ਵੀ ਕਿਵੇਂ ਲੱਗੀ ਹੈ ਬਾਈ?
ਠੰਡੀ ਸੀਲ ਫੁੱਲ ਬਾਈ ਐ ਗੰਨੇ।
ਓਕੇ, ਹੁਣ ਮਿਲਦੀ ਕਿਵੇਂ ਦੱਸਿਆ ਸੀ ਵੀਰੇ?
ਖੁਸ਼ ਹੋ ਕੇ ਥਾਪੀ ਤੇ ਮਿਲਦੀ ਹੈ ਬਾਈ।
ਥਾਪੀ। ਕਿੰਨਾ ਦੁੱਧ ਆ, ਕੀ ਗੱਲਬਾਤ ਆ? ਝੋਟੀ ਸੋਹਣੀ ਬਹੁਤ ਆ। ਭਾਅ ਵੀ ਆਪਣਾ ਤੁਹਾਨੂੰ ਬਾਈ ਤੋਂ ਮਿੱਤਰੋ ਵੀ ਜਿਵੇਂ ਤੁਸੀਂ ਅਸਰ ਝੋਟੀ ਜੀ ਵਾਲੀ ਕਰਾ ਦੇਣਾ ਵੀ। ਸੂਆ ਝੋਟੀ ਆ ਵੀਰੇ ਯਾਰ?
ਇਹ ਦੂਜਾ ਸੂਆ ਝੋਟੀ ਹੈ ਜੀ।
ਦੂਜਾ ਸੂਆ ਹੈ।
ਹਾਂਜੀ, ਲੱਗਾਂ
ਹਾਂ ਹਾਂ। ਤੇ ਬਲਵਿੰਦਰ ਵੀਰੇ, ਦੁੱਧ ਕਿੰਨਾ ਹੁਣ ਤਿਆਰ ਆ ਬਾਈ?
ਦੁੱਧ ਇਸ ਲਈ ਬਾਈ ਹੈਗਾ 7 ਕਿਲੋ ਤਿਆਰ ਪੂਰਾ ਜੀ।
7 ਕਿਲੋ ਤਿਆਰ।
ਇਹ ਆਪਾਂ ਇਹਦਾ ਦੇ ਲੈਣ ਜਾਂ ਕਰ ਦਿੰਦੇ ਆ 54,000 ਰੁਪਿਆ, 54,000 ਰੁਪਏ।
ਹਾਂ ਵੀ ਜਿਹਦੇ ਵਿੱਚ ਹੈ 54 ਮਾਨਤਾਨ ਇਹਦੇ ਵਿੱਚੋਂ ਕੋਈ ਬਾਈ।
ਮਾੜਾ ਮੋਟਾ ਆਏਗਾ ਇਹਦਾ ਕਰ।
ਤੇ ਲੇਵਾ ਲੂਵਾ ਹੁਣ ਵੀ ਇੱਕ ਵਾਰੀ ਫਿਰ ਦੇਖ ਲਓ ਮਿੱਤਰੋ, ਆ ਵੇਖ ਲਓ, ਲੇਵਾ ਵੇਖੋ ਤੁਸੀਂ।
ਚਮੜੀ ਚੁਮੜੀ ਐ ਬਰੀਕ ਆ ਬਾਈ ਜਮਾਂ ਪੂਰੀ ਝੋਟੀ ਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਹਿਰ ਕੋਟਕਪੂਰੇ ਦੇ ਵਿੱਚ, ਔਰ ਕੋਟਕਪੂਰੇ ਸ਼ਹਿਰ ਤੋਂ ਹਰੀਨੌਰ ਰੋਡ ਦੇ ਉੱਤੇ ਕੋਠੇ ਬਾਜੀਗਰਾਂ ਦੇ ਵਿੱਚ ਬਲਵਿੰਦਰ ਵੀਰ ਦੇ ਘਰੇ ਆਏ ਹੋਏ ਆ। ਵਪਾਰ ਲੈਣ ਦਾ ਕੰਮ, ਉਸ ਵਪਾਰ ਲੈਣ ਦੇ ਵਿੱਚ ਆਏ ਹੋਏ ਜਾਨਵਰਾਂ ਦੇ ਵਿੱਚੋਂ ਕਈ ਜਾਨਵਰ ਵਿਕ ਜਾਂਦੇ ਆ, ਕਈ ਖੜੇ ਹੁੰਦੇ ਆ, ਫਿਰ ਆ ਜਾਂਦੇ ਆ ਨਵੇਂ। ਉਸੇ ਤਰ੍ਹਾਂ ਹੀ ਇੱਕ ਨਵੀਂ ਝੋਟੀ ਆਈ ਹੋਈ ਆ ਫਿਰ ਮਿੱਤਰੋ ਤੋਕੜ, ਇਹਦੀ ਡਿਟੇਲ ਜਾਣਾਂਗੇ, ਕਿੰਨਾ ਦੁੱਧ ਆ, ਕੀ ਗੱਲਬਾਤ ਆ। ਝੋਟੀ ਸੋਹਣੀ ਬਹੁਤ ਆ। ਭਾਅ ਵੀ ਆਪਣਾ ਤੁਹਾਨੂੰ ਬਾਈ ਤੋਂ ਮਿੱਤਰੋ ਵੀ ਜਿਵੇਂ ਤੁਸੀਂ ਅਸਰ ਝੋਟੀ ਜੀ ਵਾਲੀ ਕਰਾ ਦੇਣਾ ਵੀ ਵਾਜਬ ਜਿਹਾ ਮੁੱਲ ਕਰਾ ਦੇਣਾ। ਸਤਿ ਸ਼੍ਰੀ ਅਕਾਲ ਬਲਵਿੰਦਰ ਬਾਈ, ਕੀ ਹਾਲ ਚਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਬਸ ਚੜ੍ਹਦੀ ਕਲਾ ਬਾਈ ਜੀ।
ਸਿਹਤਾਂ ਠੀਕ ਠਾਕ ਆ ਭਰਾ ਦੀਆਂ?
ਹਾਂਜੀ ਹਾਂਜੀ ਬਾਈ ਜੀ, ਚੜ੍ਹਦੀ ਕਲਾ ਜੀ।
ਬਲਵਿੰਦਰ ਬਾਈ, ਕਿੰਨਵਾਂ ਸੂਆ ਝੋਟੀ ਆ ਵੀਰੇ ਯਾਰ?
ਇਹ ਦੂਜਾ ਸੂਆ ਝੋਟੀ ਹੈ ਜੀ।
ਦੂਜਾ ਸੂਆ ਹੈ।
ਹਾਂਜੀ, ਤੀਜੇ ਲਈ ਅੱਗੇ ਗੱਭਣ ਹੋਊਗੀ ਇਹ ਜੀ।
ਠੀਕ ਹੈ ਵੀਰੇ, ਕਿੰਨਾ ਚਿਰ ਹੋ ਗਿਆ ਗੱਭਣ ਹੋਈ ਨੂੰ ਬਾਈ?
ਗੱਭਣ ਨਹੀਂ ਬਾਈ, ਮੈਨੂੰ ਕਹਿਣ ਦਾ ਭਾਵ ਤੇ ਹੀਟ ਤੇ ਆਈ ਹੋਈ ਝੋਟੀ ਬਾਈ ਇਹ ਤੋਕੜ ਆ।
ਬਣਦੀ ਹੈ ਜਾਣੀ ਕਿ।
ਹਾਂ, ਬਣਦੀ ਹੈ ਜੀ, ਆ ਬਸ ਦਿਸੀ ਜਾਂਦੀਆਂ ਤਾਰਾਂ ਪਿੱਛੇ ਲੱਗੀਆਂ ਹੋਈਆਂ।
ਠੀਕ ਆ ਵੀਰੇ। ਹਾਂ ਹਾਂ। ਤੇ ਬਲਵਿੰਦਰ ਵੀਰੇ, ਦੁੱਧ ਕਿੰਨਾ ਹੁਣ ਤਿਆਰ ਆ ਬਾਈ?
ਦੁੱਧ ਇਸ ਲਈ ਬਾਈ ਹੈਗਾ 7 ਕਿਲੋ ਤਿਆਰ ਪੂਰਾ ਜੀ।
7 ਕਿਲੋ ਤਿਆਰ ਆ।
ਹਾਂਜੀ,
ਮੇਰਾ ਮਨ ਕਹਿੰਦਾ ਵੀ ਜੇ ਝੋਟੀ ਦੀ ਚੰਗੀ ਸੇਵਾ ਹੋ ਜੇ, ਦੁੱਧ ਦਾ 8-9 ਕਿਲੋ ਕਰ ਜੂ ਹੁਣ ਵੀ, ਹਨਾ?
ਕਿਤੇ ਨਹੀਂ ਗਿਆ ਬਾਈ, ਕਿਤੇ ਨਹੀਂ ਗਿਆ ਦੁੱਧ, ਚਾਰੂ ਫੁੱਲ ਆ ਝੋਟੀ, 9 ਕਿਲੋ ਦੁੱਧ ਕਿਤੇ ਨਹੀਂ ਗਿਆ। ਆਪਾਂ ਚੋ ਕੇ ਲਏ, ਪਰ ਆਪਣੇ ਕੋਲੇ ਓਪਰਾ ਕਰਦਾ ਪਸ਼ੂ ਇੱਕ ਦਾ ਡੰਗ ਆ ਕੇ, ਹਨਾ ਜੀ।
ਹਾਂ, ਕਰ ਜਾਂਦਾ ਵੀ ਤੋਕੜ ਦਾ ਖਾਸ ਕਰਕੇ ਕਰਦੇ।
ਹਾਂ, ਕਰਦਾ ਕਰਦਾ ਜੀ।
ਤੇ ਚਵਾਈ ਚੁਈ ਕਿਵੇਂ ਲੱਗੀ ਹੈ ਬਾਈ?
ਠੰਡੀ ਸੀਲ ਫੁੱਲ ਬਾਈ ਐ ਗੰਨੇ।
ਓਕੇ, ਹੁਣ ਮਿਲਦੀ ਕਿਵੇਂ ਦੱਸਿਆ ਸੀ ਵੀਰੇ?
ਖੁਸ਼ ਹੋ ਕੇ ਥਾਪੀ ਤੇ ਮਿਲਦੀ ਹੈ ਬਾਈ।
ਥਾਪੀ ਤੇ ਖੁਸ਼ ਹੋ ਕੇ ਹੈ।
ਹਾਂਜੀ ਹਾਂਜੀ ਬਾਈ।
ਠੀਕ ਆ ਵੀਰੇ, ਠੀਕ ਆ। ਤੇ ਕੀ ਰੇਟ ਰਹੂਗਾ ਵੀਰੇ ਯਾਰ?
ਰੇਟ ਬਾਈ ਆਪਾਂ ਇਹਦਾ ਦੇ ਲੈਣ ਜਾਂ ਕਰ ਦਿੰਦੇ ਆ 54,000 ਰੁਪਿਆ, 54,000 ਰੁਪਏ।
ਹਾਂ ਵੀ ਜਿਹਦੇ ਵਿੱਚ ਹੈ 54 ਮਾਨਤਾਨ ਇਹਦੇ ਵਿੱਚੋਂ ਕੋਈ ਬਾਈ।
ਮਾੜਾ ਮੋਟਾ ਆਏਗਾ ਇਹਦਾ ਕਰਨਾ ਹੀ ਪੈਣਾਗਾ, ਕਰ ਦਾਂਗੇ ਜੀ।
ਹਾਂ ਠੀਕ ਹੈ ਵੀਰੇ, ਕੱਢੀ ਬਾਹਰੋਂ ਤੋਰੀ ਵੀਰੇ ਭਰਾ ਦੀ। ਲੈ ਵੀ ਮਿੱਤਰੋ, ਦੂਜਾ ਸੂਆ ਝੋਟੀ ਆ, ਸਿੰਗ ਗੋਲ ਆ, ਧੌਣ ਝੋਟੀ ਦੀ ਵੇਖੋ ਤੁਸੀਂ ਬੜੀ ਲੰਮੀ ਆ। ਜਾਤ ਆ ਵੀ ਕਹਿਣ ਵਾਲੀ ਗੱਲ ਮੇਰੀ ਇਹ ਆ ਵੀ ਨਸਲ ਦੇ ਵਿੱਚ ਆਉਂਦੀ ਆ ਝੋਟੀ। ਧੌਣ ਵੇਖੋ ਕਿੱਡੀ ਲੰਮੀ ਤੁਸੀਂ, ਪਿੱਠ ਪੁੜਾ ਆ ਵੇਖੋ ਤੁਸੀਂ, ਕਮਾਲ ਦਾ। ਦੁੱਧ ਵੀ ਠੀਕ ਆ, ਫਿਰ ਰੇਟ ਵੀ ਠੀਕ ਆ ਬਈ। 7 ਕਿਲੋ ਦੁੱਧ ਆ ਤੇ 54,000 ਰੇਟ ਆ। ਤੇ ਹਾਂ, ਲੇਵੇ ਲੂਵੇ ਵੱਲੋਂ ਖੁੱਲੀ ਡੁੱਲੀ ਆ, ਜਿੰਨੀ ਹੈਗੀ ਆ ਬਰੀਕੀ ਬਰੂਕੀ ਚੰਗੀ ਆ ਸਾਰੀ ਕਰਮ ਵਾਲੀ ਦੇ ਵਿੱਚ। ਤੇ ਲੇਵਾ ਲੂਵਾ ਹੁਣ ਵੀ ਇੱਕ ਵਾਰੀ ਫਿਰ ਦੇਖ ਲਓ ਮਿੱਤਰੋ, ਆ ਵੇਖ ਲਓ, ਲੇਵਾ ਵੇਖੋ ਤੁਸੀਂ।
ਚਮੜੀ ਚੁਮੜੀ ਐ ਬਰੀਕ ਆ ਬਾਈ ਜਮਾਂ ਪੂਰੀ ਝੋਟੀ ਦੀ।
ਲੈ ਕਿਆ ਬਾਤ ਆ, ਲੈ ਸਿੰਗ ਸੁੰਗ ਸਾਰੀ ਚੰਗੀ ਆ ਹਨਾ।
ਹਾਂਜੀ, ਸੀਮਨ ਬਾਈ ਲਵਾ ਵੀ ਦਿੰਦੇ ਆਪਾਂ, ਪਰ ਅਗਲਾ ਕਹਿੰਦਾ ਅਸੀਂ ਆਪਦੀ ਮਰਜ਼ੀ ਦਾ ਲਵਾਉਣਾ ਹਨਾ, ਆਪਾਂ ਹੋਰ ਲਵਾ ਦਿੰਦੇ।
ਹਾਂ, ਇਹ ਵੀ ਗੱਲ ਹੈਗੀ ਆ। ਹੁਣ ਮੈਂ ਨਾ ਕਿੰਨੇ ਕੁ ਦਿਨ ਹੋ ਗਏ ਇਹਨੂੰ ਹੀਟ ਟਲੀ ਨੂੰ ਆਈ ਨੂੰ?
ਅੱਜ ਪਹਿਲਾ ਦਿਨ ਹੀ ਹੈ ਬਾਈ ਇਹਦਾ, ਅੱਜ ਹੀ ਧਾਰਾਂ ਵੇਖੀਆਂ ਪਹਿਲੀਆਂ।
ਠੀਕ ਆ। ਤੇ ਜੇ ਬਣਦੀ ਹੋਈ ਨਾ ਖੁੱਲ ਕੇ, ਜੇ ਬਣਵਾ ਵੀ ਲਿਆ ਦੀ ਕੋਈ ਨਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਲਵਾ ਦਾਂਗੇ ਸੀਮਨ ਬਾਈ ਆਪਾਂ।
ਹਾਂ ਠੀਕ ਆ, ਲਵਾ ਦੀ ਕੋਈ ਨਹੀਂ, 500 ਅਗਲੇ ਨੂੰ ਆਪੇ ਕਿਸਮਤ ਅਗਲੇ ਦੀ।
ਹਾਂ, ਬਾਕੀ ਬਲਜਿੰਦਰ ਹੀ ਆਉਂਦਾ ਆਪਣੇ ਕੋਲ ਵੜਿੰਗ ਬਾਈ, ਚੰਗੇ ਸੀਮਨ ਹੀ ਆਪਾਂ ਭਰਵਾਉਣੇ ਹੁੰਦੇ ਆ।
ਹਾਂ ਹਾਂ ਠੀਕ ਆ ਵੀਰੇ।
ਹਾਂਜੀ,
ਤੇ ਨੰਬਰ ਦਈ ਵੀਰੇ ਕਿਹਨਾਂ ਦੇ ਆਪਣਾ
ਨੰਬਰ ਹੈਗਾ ਆਪਣਾ 98771 ਜੀ 70172 ਜੀ।
ਜੀ? ਇੱਕ ਵਾਰੀ ਹੋਰ ਬੋਲ ਦਿਓ ਵੀਰੇ ਜੀ।
98771 ਜੀ 70172।
ਠੀਕ ਆ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਨਾਲ ਗੱਲ ਤੇ ਬਾਤ। ਸ਼ਹਿਰ ਕੋਟਕਪੂਰੇ ਦੇ ਵਿੱਚੋਂ, ਕੋਠੇ ਬਾਜੀਗਰਾਂ ਦੇ ਵਿੱਚੋਂ, ਬਲਵਿੰਦਰ ਬਾਈ ਦੇ ਘਰੋਂ ਵੀਡੀਓ ਦਿਖਾਤੀ ਹੈ। ਝੋਟੀ ਵੀ ਤੁਹਾਨੂੰ ਚੰਗੇ ਭਾਅ ਮੁਤਾਬਕ ਦਿਖਾਤੀ, ਕਿਉਂਕਿ ਬਾਈ ਜੇ ਅਸਰ ਝੋਟੀ ਲੈਣੀ ਆਉਂਦਾ ਪਤਾ ਨਹੀਂਗਾ ਵੀ ਕੱਲ ਨੂੰ ਕੀ ਕਰਨਾ। ਇਹ ਨਾਲੇ ਤਾਂ ਦੁੱਧ ਦੇਈ ਜਾਊਗੀ 7 ਕਿਲੋ, ਤੇ ਨਾਲੇ ਬਾਈ ਗੱਭਣ ਕਰਮ ਵਾਲੀ ਜੇ ਬਣ ਗਈ ਤਾਂ ਟਿਕਾਣੇ ਤੇ ਮੈਂਹ ਤਿਆਰ ਹੋ ਜੂਗੀ। ਤੇ ਦੂਜੀ ਗੱਲ ਰਹਿ ਤਾਂ ਜਾਂਦੀਆਂ ਹੀ ਆ ਬਾਈ, ਕਿਉਂਕਿ ਸੇਵਾ ਕਰਨੀ ਪੈਂਦੀ ਹੈ ਇਹਨਾਂ ਦੀ ਕਰਮ ਵਾਲੀਆਂ ਦੀ। ਨੰਬਰ ਬਾਈ ਦਾ ਸਕਰੀਨ ਤੇ ਆ, ਗੱਲਬਾਤ ਲਈ ਸੰਪਰਕ ਕਰ ਲਿਓ। ਧੰਨਵਾਦ।